ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ ਦੇ ਬਿਸਕੁਟ। ਤੇ ਇੱਥੇ ਮੈਂ ਡੇਢ ਕੋਲੀ ਆਟੇ ਦੀ ਲਈ ਸੀ ਤੇ ਆਟੇ ਨੂੰ ਆਪਾਂ ਛਾਣ ਕੇ ਰੱਖ ਲਿਆ ਸੀ ਪਰਾਤ ਵਿੱਚ, ਤੇ ਇੱਕ ਕੋਲੀ ਮੈਂ ਪਰਾਤ ਵਿੱਚ ਪਾਤੀ ਸੀ ਤੇ ਅੱਧੀ ਕੋਲੀ ਆਟੇ ਦੀ ਆ ਆ। ਤੇ ਇਹਦੇ ਵਿੱਚ ਆਪਾਂ ਹੁਣ ਸੂਜੀ ਪਾ ਦੇਵਾਂਗੇ। ਜਿੰਨੀ ਆਪਾਂ ਅੱਧੀ ਕੁ ਕੋਲੀ ਲਈ ਹੈ ਤੇ ਆਪਾਂ ਪੂਰੀ ਕੋਲੀ ਦੋ ਕੋਲੀਆਂ ਕਰਨੀਆਂ ਸੀ ਸੂਜੀ ਪਾ ਕੇ। ਸੂਜੀ ਪਾ ਕੇ ਦੋ ਕੋਲੀਆਂ ਆਟੇ ਦੀਆਂ ਹੋ ਗਈਆਂ। ਆਟੇ ਨੂੰ ਆਪਾਂ ਹੁਣ ਮਿਕਸ ਕਰ ਦਵਾਂਗੇ, ਇਹਦੇ ਵਿੱਚ ਆਪਾਂ ਸੂਜੀ ਪਾਈ ਸੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਘਿਓ ਪਾ ਕੇ, ਆਪਾਂ ਘਿਓ ਹੀ ਪਾਉਣਾ ਹੈ, ਕੋਈ ਤੇਲ ਨਹੀਂ ਗਾ ਪਾਉਣਾ। ਘਿਓ ਪਾ ਕੇ ਤੇ ਆਪਾਂ ਹੁਣ ਇਹਨੂੰ ਫੇਰ ਦੁਬਾਰਾ ਤੋਂ ਆਟੇ ਦੇ ਵਿੱਚ ਇਹਨੂੰ ਘਿਓ ਨੂੰ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰਾਂਗੇ। ਤੇ ਬਹੁਤ ਵਧੀਆ ਆਪਾਂ ਤਰੀਕੇ ਨਾਲ ਇਹਨੂੰ ਮਲ ਕੇ ਤਿਆਰ ਕਰ ਲੈਣਾ ਆ। ਆਪਾਂ ਆਟੇ ਨੂੰ ਇਸ ਤਰ੍ਹਾਂ ਮਲ ਮਲ ਕੇ ਇਹਨੂੰ ਦੋਨਾਂ ਹੱਥਾਂ ਨਾਲ ਇਸ ਤਰ੍ਹਾਂ ਦਾ ਆਪਾਂ ਇਹਨੂੰ ਬਹੁਤ ਮੁਲਾਇਮ ਜਿਹਾ ਬਣਾ ਕੇ ਤਿਆਰ ਕਰਾਂਗੇ। ਜਿਹੜੀ ਆਟੇ ਦੀ ਮੁੱਠੀ ਵੱਜੇਗੀ ਉਸ ਤਰ੍ਹਾਂ ਦਾ ਆਪਾਂ ਇਹਨੂੰ ਬੈਂਡਿੰਗ ਇਹਦੀ ਤਿਆਰ ਕਰਨੀ ਹੈ। ਤੇ ਬਹੁਤ ਵਧੀਆ ਆਪਾਂ ਇਹਨੂੰ ਮਲ ਕੇ ਤਿਆਰ ਕਰ ਲਿਆ ਸੀ। ਤੇ ਆਟੇ ਦੀ ਆਪਾਂ ਵੇਖੋ ਇਸ ਤਰ੍ਹਾਂ ਮੁੱਠੀ ਜਿਹੜੀ ਵੱਜ ਜਾਂਦੀ, ਇਸ ਤਰ੍ਹਾਂ ਆਪਾਂ ਇਹਨੂੰ ਬੰਨ੍ਹ ਕੇ ਤਿਆਰ ਕਰਨਾ ਸੀ। ਤੇ ਇਹਦੇ ਵਿੱਚ ਮੈਂ ਦੋ ਤਿੰਨ ਲਾਚੀਆਂ ਨੂੰ ਕੁੱਟ ਲਿਆ ਸੀ, ਆਪਾਂ ਲਾਚੀਆਂ ਪਾ ਦਵਾਂਗੇ, ਲਾਚੀ ਪਾਊਡਰ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ, ਇੱਥੇ ਮੈਂ ਨਾਰੀਅਲ ਨੂੰ ਕਰਸ਼ ਕਰ ਲਿਆ ਸੀ, ਆਪਾਂ ਅੱਧੀ ਕੁ ਕੌਲੀ ਨਾਰੀਅਲ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਆਪਾਂ। ਇੱਥੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿੱਤਾ ਸੀ ਤੇ ਬਹੁਤ ਵਧੀਆ ਇਹ ਮਿਕਸ ਹੋ ਕੇ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਹੁਣ ਲਵਾਂਗੇ ਖੰਡ। ਇੱਥੇ ਮੈਂ ਲਈ ਸੀ ਪੌਣੀ ਕੁ ਕੌਲੀ ਖੰਡ, ਤੇ ਆਪਾਂ ਇਹਦੇ ਵਿੱਚ ਖੰਡ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਖੰਡ ਵਿੱਚ ਅਸੀਂ ਪਾਣੀ ਪਾਤਾ ਸੀ ਤੇ ਆਪਾਂ ਚਮਚੇ ਨਾਲ ਇਹਨੂੰ ਖੰਡ ਨੂੰ ਇਸ ਤਰ੍ਹਾਂ ਹੀ ਦੋ ਕੁ ਵਾਰੀ ਆਪਾਂ ਇਹਨੂੰ ਹਿਲਾਉਣਾ ਆ। ਖੰਡ ਨੂੰ ਆਪਾਂ ਪਿਘਲਾਉਣਾ ਨਹੀਂ ਹੈ, ਬਸ ਇਸ ਤਰ੍ਹਾਂ ਹੀ ਇਹਨੂੰ ਹਿਲਾ ਕੇ ਤੇ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਦੋ ਤਿੰਨ ਵਾਰੀ ਮੈਂ ਇਸ ਤਰ੍ਹਾਂ ਹੀ ਖੰਡ ਨੂੰ ਫੈਂਟ ਦਿੱਤਾ ਸੀ।
ਹੁਣ ਅਸੀਂ ਇਹਨੂੰ ਆਟੇ ਦੇ ਵਿੱਚ ਪਾ ਦੇਵਾਂਗੇ। ਆਟੇ ਨੂੰ ਗੁੰਨ ਕੇ ਆਪਾਂ ਤਿਆਰ ਕਰ ਲਿਆ ਸੀ ਤੇ ਆਟਾ ਜ਼ਿਆਦਾ ਨਾ ਆਪਾਂ ਨਰਮ ਗੁੰਨਣਾ, ਨਾ ਆਪਾਂ ਹਾਰਡ ਗੁੰਨਣਾ ਆਟਾ। ਤੇ ਆਟੇ ਨੂੰ ਆਪਾਂ ਇਸ ਤਰ੍ਹਾਂ ਦਾ ਆਟਾ ਗੁੰਨ ਕੇ ਤੇ ਆਪਾਂ ਫਟਾਫਟ ਹੁਣ ਆਪਾਂ ਆਟੇ ਨੂੰ ਰੱਖਣਾ ਨਹੀਂ ਹੈ ਤੇ ਇਹਦੇ ਆਪਾਂ ਹੁਣ ਬਿਸਕੁਟ ਬਣਾਉਣੇ ਤਿਆਰ ਕਰਾਂਗੇ। ਇੱਥੇ ਚੋਪਿੰਗ ਬੋਰਡ ਤੇ ਆਪਾਂ ਆਟਾ ਰੱਖ ਲਿਆ ਸੀ ਤੇ ਆਟੇ ਦੇ ਆਪਾਂ ਦੋ ਪੇੜੇ ਬਣਾ ਲਵਾਂਗੇ। ਤੇ ਚੋਪਿੰਗ ਬੋਰਡ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦੇਵਾਂਗੇ। ਤੇ ਹੁਣ ਆਪਾਂ ਮੋਟੀ ਸਾਰੀ ਰੋਟੀ ਵੇਲ ਕੇ ਤਿਆਰ ਕਰਾਂਗੇ, ਜਿਸ ਤਰ੍ਹਾਂ ਦੀ ਵੀ ਆਪਾਂ ਕੋ ਵਿੰਗੀ ਟੇਢੀ ਆਪਾਂ ਰੋਟੀ ਵੇਲ ਕੇ ਤਿਆਰ ਕਰਨੀ ਹੈ। ਜਿਸ ਤਰ੍ਹਾਂ ਦੀ ਆਹ ਸਾਈਡਾਂ ਫਟ ਜਾਂਦੀਆਂ, ਇਹ ਕੋਈ ਗੱਲ ਨਹੀਂ ਆਪਾਂ ਕਿਉਂਕਿ ਉਸੇ ਵੇਲੇ ਆਟਾ ਗੁੰਨ ਕੇ ਦਵਾ ਦਵਾ ਇਹਨਾਂ ਨੂੰ ਵੇਲਣ ਦੀ ਕੀਤੀ। ਤੇ ਰੋਟੀ ਨੂੰ ਆਪਾਂ ਜ਼ਿਆਦਾ ਬਰੀਕ ਵੀ ਨਹੀਂ, ਪਤਲੀ ਵੀ ਨਹੀਂ ਵੇਲਣਾ, ਨਾ ਆਪਾਂ ਮੋਟੀ ਵੇਲਣਾ, ਆਪਾਂ ਮੀਡੀਅਮ ਦੇ ਸਾਈਜ਼ ਦੀ ਇਹਨੂੰ ਵੇਲ ਕੇ ਤਿਆਰ ਕਰਾਂਗੇ। ਜਿੰਨੀ ਆਪਣੇ ਕੋਲ ਵੱਡੀ ਚੌੜੀ ਵੇਲੀ ਜਾਂਦੀ ਆਪਾਂ ਓਨੀ ਵੇਲ ਕੇ ਤਿਆਰ ਕਰ ਲੈਣੀ ਇਹਨੂੰ। ਵਿੰਗੀ ਟੇਢੀ ਆਪਾਂ ਇਹਨੂੰ ਵੇਲ ਲੈਣਾ ਹੀ ਆ, ਬਸ ਮੁੜ ਕੇ ਆਪਾਂ ਇਹਦੀ ਕਟਿੰਗ ਕਰ ਦੇਣੀ। ਰੋਟੀ ਨੂੰ ਆਪਾਂ ਵੇਲ ਕੇ ਤਿਆਰ ਕਰ ਲਿਆ ਸੀ। ਰੋਟੀ ਨੂੰ ਵੇਲ ਕੇ ਆਪਾਂ ਤਿਆਰ ਕਰ ਲਿਆ ਸੀ। ਆਪਣੇ ਕੋਲ ਕੋਈ ਵੀ ਗਲਾਸੀ ਹੋਵੇ, ਗਲਾਸ ਹੋਵੇ, ਕੋਲੀ ਹੋਵੇ, ਆਪਾਂ ਕੋਈ ਵੀ ਆਪਾਂ ਇਹਨੂੰ ਸੈੱਟ ਕਰ ਸਕਦੇ ਆ, ਜਾਂ ਆਪਣੇ ਕੋਲ ਕੋਈ ਢੱਕਣ ਹੋਵੇ, ਆਪਾਂ ਇਸ ਤਰ੍ਹਾਂ ਇਹਨੂੰ ਗੋਲ ਗੋਲ ਬਿਸਕੁਟ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜਿਹੜਾ ਆਪਣੇ ਕੋਲ ਵਾਧੂ ਆਟਾ, ਇਹਨੂੰ ਆਪਾਂ ਉੱਪਰੋਂ ਦੀ ਇਹਨੂੰ ਲਾ ਦੇਵਾਂਗੇ ਤੇ ਇਹਦੇ ਦੁਬਾਰਾ ਤੋਂ ਫੇਰ ਆਪਾਂ ਇਹਦੇ ਬਿਸਕੁਟ ਬਣਾ ਕੇ ਤਿਆਰ ਕਰ ਲਵਾਂਗੇ। ਇਹਨੂੰ ਵੇਸਟ ਨਹੀਂ ਆਪਾਂ ਕਰਨਾ।
ਤੇ ਇਸ ਤਰ੍ਹਾਂ ਦੇ ਆਪਾਂ ਬਣਾ ਕੇ ਬਿਸਕੁਟ ਤਿਆਰ ਕਰਨੇ, ਨਾ ਇਹ ਮੋਟੇ ਨਾ ਇਹ ਪਤਲੇ, ਮੀਡੀਅਮ ਜਿਹੇ ਸਾਈਜ਼ ਦੇ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖਦੇ ਜਾਵਾਂਗੇ ਬਿਸਕੁਟਾਂ ਨੂੰ। ਇੱਥੇ ਆਪਾਂ ਬਾਕੀ ਦੇ ਬਿਸਕੁਟ ਵੀ ਬਣਾ ਕੇ ਤਿਆਰ ਕਰ ਲਏ ਸੀ ਤੇ ਇਹਨਾਂ ਨੂੰ ਵੀ ਆਪਾਂ ਪਲੇਟ ਵਿੱਚ ਰੱਖਦੇ ਜਾਵਾਂਗੇ। ਤੇ ਬਿਸਕੁਟ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਿਸਕੁਟ ਆਪਾਂ ਬਣਾ ਕੇ ਤਿਆਰ ਕਰ ਲਏ। ਬਿਸਕੁਟਾਂ ਨੂੰ ਬਣਾਵਾਂਗੇ ਆਪਾਂ ਘਿਓ ਦੇ ਵਿੱਚ। ਪੈਨ ਦੇ ਵਿੱਚ ਮੈਂ ਘਿਓ ਪਾ ਕੇ ਰੱਖ ਦਿੱਤਾ ਸੀ ਤੇ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਬਿਸਕੁਟ ਪਾ ਦੇਵਾਂਗੇ ਇੱਕ ਇੱਕ ਕਰਕੇ। ਤੇ ਬਿਸਕੁਟ ਆਪਾਂ ਓਨੇ ਹੀ ਪਾਵਾਂਗੇ ਜਿੰਨੇ ਆਪਣੇ ਪੈਨ ਦੇ ਵਿੱਚ ਆ ਜਾਣਗੇ। ਤੇ ਹੁਣ ਇੱਥੇ ਮੈਂ ਇੰਡਕਸ਼ਨ ਦਾ ਫਲੇਮ ਮੈਂ ਲੋ ਕਰ ਦੇਵਾਂਗੀ ਕਿਉਂਕਿ ਅੰਦਰ ਤੱਕ ਜਿਹੜੇ ਬਿਸਕੁਟ ਪੱਕ ਕੇ ਤਿਆਰ ਹੋਣ। ਬਿਸਕੁਟਾਂ ਨੂੰ ਹੁਣ ਆਪਾਂ ਸਾਈਡ ਚੇਂਜ ਕਰ ਦੇਵਾਂਗੇ ਇਹਨਾਂ ਦੀ। ਤੇ ਬਹੁਤ ਵਧੀਆ ਇਹ ਗੋਲਡ ਬਰਾਊਨ ਹੋ ਗਏ ਆ ਪੱਕ ਕੇ। ਤੇ ਬਿਸਕੁਟਾਂ ਨੂੰ ਹੁਣ ਆਪਾਂ ਇਹਨੂੰ ਪਲੇਟ ਵਿੱਚ ਰੱਖਦੇ ਜਾਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ ਆ। ਤੇ ਬਾਕੀ ਦੇ ਆਪਾਂ ਫੇਰ ਇਹਨਾਂ 'ਚ ਇੱਕ ਇੱਕ ਕਰਕੇ ਪਾ ਦੇਵਾਂਗੇ। ਬਿਸਕੁਟਾਂ ਨੂੰ ਆਪਾਂ ਹੁਣ ਇਹਨਾਂ ਨੂੰ ਵੀ ਤੇਲ ਦੇ ਵਿੱਚੋਂ ਬਾਹਰ ਕੱਢਦੇ ਜਾਵਾਂਗੇ। ਤੇ ਬੱਚਿਆਂ ਨੂੰ ਛੁੱਟੀਆਂ ਆ ਤੇ ਬੱਚਿਆਂ ਨੂੰ ਆਪਾਂ ਘਰ ਵਿੱਚ ਹੀ ਬਿਸਕੁਟ ਕੋਈ ਨਾ ਕੋਈ ਆਪਾਂ ਇਹਨਾਂ ਨੂੰ ਚੀਜ਼ ਬਣਾ ਕੇ ਦੇਵਾਂਗੇ ਘਰ ਦੀ, ਬਾਜ਼ਾਰ ਨਾਲੋਂ ਖਾਣ ਨਾਲੋਂ ਘਰੇ ਬਣਾ ਕੇ ਆਪਣੇ ਬੱਚਿਆਂ ਨੂੰ ਚੀਜ਼ ਦੇਵਾਂਗੇ ਆਪਾਂ। ਰੋਜ਼ ਦੇ ਰੋਜ਼ ਕੋਈ ਨਾ ਕੋਈ ਤਾਜ਼ੀ ਚੀਜ਼ ਬਣਾ ਬਣਾ ਕੇ ਦੇਵਾਂਗੇ, ਬੱਚੇ ਤੇ ਬਹੁਤ ਖੁਸ਼ ਹੋਣਗੇ। ਤੇ ਇਹਨਾਂ ਬਿਸਕੁਟਾਂ ਨੂੰ ਮੈਂ ਪਕਾ ਲਵਾਂਗੀ। ਇੱਥੇ ਮੈਂ ਸਾਰੇ ਬਿਸਕੁਟ ਬਣਾ ਕੇ ਤਿਆਰ ਕਰ ਲਏ ਤੇ ਬਿਸਕੁਟਾਂ ਨੂੰ ਆਪਾਂ ਇਸ ਤਰ੍ਹਾਂ ਹਿਲਾ ਹਿਲਾ ਕੇ ਕਰੰਚੀ ਬਣਾ ਕੇ ਤਿਆਰ ਕਰ ਲਿਆ ਸੀ। ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਿਸਕੁਟ ਗੋਲਡ ਬਰਾਊਨ ਹੋ ਕੇ ਤਿਆਰ ਹੋ ਗਏ ਆ। ਤੇ ਇੱਕ ਇੱਕ ਕਰਦੇ ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ।
ਲਓ ਜੀ, ਅਸੀਂ ਬਿਸਕੁਟ ਬਣਾ ਕੇ ਤਿਆਰ ਕਰ ਲਏ ਤੇ ਬਹੁਤ ਵਧੀਆ ਬਿਸਕੁਟ ਬਣ ਕੇ ਤਿਆਰ ਹੋਏ ਆ। ਤੇ ਤੁਸੀਂ ਦੇਖ ਸਕਦੇ ਆ ਕਿੰਨੇ ਵਧੀਆ ਬਿਸਕੁਟ ਰੈਡੀ ਹੋ ਗਏ ਆ। ਤੇ ਘਰ ਵਿੱਚ ਆਪਾਂ ਕਿੰਨੇ ਬਿਸਕੁਟ ਬਣਾ ਕੇ ਤਿਆਰ ਕਰ ਸਕਦੇ ਆ ਰਸੋਈ ਦੇ ਸਮਾਨ ਦੇ ਵਿੱਚੋਂ ਹੀ। ਤੇ ਬਿਸਕੁਟ ਵੇਖੋ ਕਿੰਨੇ ਵਧੀਆ ਕਰੰਚੀ ਬਣ ਕੇ ਤਿਆਰ ਹੋਏ ਆ। ਆਪਾਂ ਤੁਹਾਨੂੰ ਦਿਖਾ ਦਿੰਨੇ ਬਿਸਕੁਟ। ਆਹ ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਆਵਾਜ਼ ਆਉਂਦੀ ਬਿਸਕੁਟਾਂ ਦੀ। ਬਹੁਤ ਕਰੰਚੀ ਬਣ ਕੇ ਤਿਆਰ ਹੋਏ। ਤਾਂ ਆਪਾਂ ਤੋੜ ਕੇ ਦਿਖਾਉਨੇ ਬਿਸਕੁਟ। ਆਹ ਦੇਖ ਸਕਦੇ ਤੁਸੀਂ ਅੰਦਰੋਂ ਵੀ ਕਿੰਨੇ ਵਧੀਆ ਬਿਸਕੁਟ ਬਣ ਕੇ ਤਿਆਰ ਹੋਏ ਆ। ਤੇ ਜੇ ਤੁਹਾਨੂੰ ਸਾਡੇ ਬਿਸਕੁਟਾਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।